नमस्कार, आप देख रहे हैं YGTV और आज की ये खास खबर हमारे संवाददाता जसबीर सिंह जी के सहयोग से प्रस्तुत की जा रही है।
पंजाब के कैबिनेट मंत्री डॉक्टर बलबीर सिंह ने आज तरनतारन सिविल अस्पताल का औचक निरीक्षण किया। उन्होंने मरीजों से बात कर उनका हालचाल जाना और अस्पताल की सुविधाओं का जायजा लिया। इस दौरान मंत्री ने घोषणा की कि पंजाब सरकार पूरे राज्य के अस्पतालों में सुविधाओं को बेहतर बनाने के लिए प्रतिबद्ध है और जल्द ही 10,000 नए सरकारी डॉक्टरों की भर्ती की जाएगी। उन्होंने ये भी बताया कि अब अस्पतालों में सभी दवाइयां और टेस्ट पूरी तरह से मुफ्त हैं, जिसके कारण OPD में मरीजों की संख्या बढ़ रही है। निरीक्षण के दौरान उनके साथ तरनतारन के हलका इंचार्ज हरमीत सिंह संधू, खडूर साहिब के विधायक मनजिंदर सिंह लालपुरा, जिला उपायुक्त श्री राहुल, सिविल सर्जन डॉक्टर हरप्रीत सिंह और SMO doctor Sarabjit Singh भी मौजूद थे।
ਚਲੋ ਕੋਈ ਨੀ, ਅਜੇ ਗੋਲ ਗੱਪਾ। ਅੱਛਾ, ਪੱਕੀ ਗੱਲ ਹੈ, ਗੋਲ ਗੱਪੇ ਤਾਂ ਨਹੀਂ ਖਾਦੇ? ਵੈਸੇ ਹੋ ਗਿਆ ਘਰੇ। ਪਾਣੀ ਠੀਕ ਹੈ ਤਾਂ ਪਾਣੀ ਟੈਸਟ ਕਰਾਇਆ ਨਹੀਂ ਤੇਰਾ? ਕਿਹੜੇ ਮਹੱਲੇ 'ਚ ਰਹਿੰਦੇ ਆ? ਕਿਹੜਾ ਪਿੰਡ? ਕਿਹੜਾ ਪਿੰਡ?
ਇੱਥੇ ਦੋ ਇੱਧਰ ਹੁਣ ਆਹ ਵੇਖ।
ਲੈ ਹੋ ਗਿਆ ਜਣਾ।
ਉਹ ਤਾਂ ਹੋਣਾ ਹੀ ਹੋਣਾ, ਅੱਗੇ ਵੀ ਕਰਤਾ। ਆਹੋ, ਠੀਕ ਆ। ਲਓ ਜੀ, ਆਹ ਸੜਕ ਵੇਖੋ ਜੀ।
ਆਹਾ ਹਾ, ਆਹ ਤੇ ਸ਼ਾਰਟ ਕਰਨੀ। ਇੱਥੇ ਖਲੋ ਜਾ, ਇੱਥੇ ਖਲੋ ਜਾ।
ਇਹ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਦਵਾਈ ਸਭ ਨੂੰ ਮਿਲਣੀ ਚਾਹੀਦੀ ਹੈ। ਸਾਡੇ ਕੋਲ 350 ਤੋਂ ਵੱਧ ਦਵਾਈਆਂ ਹੈਗੀਆਂ, ਸਾਡੇ ਜਿਹੜੇ ਵੇਅਰ ਹਾਊਸਸ ਦੇ ਵਿੱਚ ਆ, ਔਨਲਾਈਨ ਹੈ, ਪੋਰਟਲ ਦੇ ਉੱਤੇ ਆ, ਔਰ ਆਮ ਆਦਮੀ ਕਲੀਨਿਕ ਦੇ ਵਿੱਚ ਦਵਾਈਆਂ ਸੀ 80 ਸੀ ਵਧਾ ਕੇ 107 ਕਰਤੀਆਂ। ਉੱਥੇ ਮਿਲ ਰਹੀਆਂ, ਉੱਥੇ 92-95% ਨੂੰ ਮਿਲ ਰਹੀਆਂ। ਬਟ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਾਡਾ ਸਬ ਡਿਵੀਜ਼ਨ ਹਸਪਤਾਲ ਹੈ, CSCs ਹੈ, ਉਹਦੇ ਵਿੱਚ ਕਮੀ ਪੇਸ਼ੀ ਹੈਗੀ ਆ ਕਿ ਸਾਡੇ ਕੋਲ ਜਿਹੜੀਆਂ ਦਵਾਈਆਂ ਹੈਗੀਆਂ ਉਹਦਾ 40% ਜਾਂ 60% ਮਰੀਜ਼ਾਂ ਨੂੰ ਮਿਲਦੀਆਂ। ਉਹਦੇ ਕਾਰਨ ਦੇਖਣਾ, ਉਹਨੂੰ ਰੈਕਟੀਫਾਈ ਕਰਨਾ। ਜੇ ਸਾਡੇ ਕੋਲੇ 99% ਦਵਾਈਆਂ ਤਾਂ 99 ਨਹੀਂ ਤਾਂ ਤੁਸੀਂ ਮੰਨ ਲਓ ਉਹਨੂੰ 98 ਕਰ ਲਓ, 97 ਕਰ ਲਓ, 96, ਮੈਂ ਕਿਹਾ 95% ਤੋਂ ਨੀਚੇ ਨਹੀਂ ਹੋਣਾ ਚਾਹੀਦਾ। ਜੇ 95% ਤੋਂ ਘੱਟ ਮਿਲ ਰਹੀਆਂ ਦਵਾਈਆਂ ਜਿਹੜੀਆਂ ਪਈਆਂ ਤਾਂ ਉਹਨਾਂ ਦੀ ਫਿਰ ਜਿਹੜੀ ਹੈਗੀ ਆ ਉਹਨਾਂ ਨੂੰ ਪੁੱਛਿਆ ਜਾਏਗਾ ਵੀ ਕਿਉਂ ਨਹੀਂ ਮਿਲ ਰਹੀਆਂ ਮਰੀਜ਼ ਨੂੰ। ਇਸੇ ਤਰ੍ਹਾਂ ਜਿਹੜਾ ਅਸੀਂ 4-5 ਜਿਹੜੇ ਮਿਸ਼ਨ ਹੈ, ਪਹਿਲਾਂ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ, ਉਹਨਾਂ ਦੀਆਂ ਲਿਫਟਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਾਸ਼ਰੂਮ ਜਿਹੜੇ ਹੈਗੇ ਆ ਉਹ ਸਾਫ਼ ਸੁਥਰੇ ਹੋਣ, ਉਹਨਾਂ ਦੀ ਜਿਹੜੀ ਰੱਖ ਰਖਾਵ ਹੈ, ਇਹ ਸਾਰੇ ਪੰਜਾਬ ਦੇ ਵਿੱਚ ਕੀਤਾ ਅਸੀਂ ਹੁਣ। ਅਤੇ ਹੁਣ ਅਸੀਂ ਇੱਕ ਮਿਸ਼ਨ ਲੈ ਕੇ ਚੱਲੇ ਹਾਂ ਜੀ ਕਿ ਜਿਹੜੀ ਤੁਹਾਡੇ ਬਿਜਲੀ ਦੀ ਸਪਲਾਈ ਆ, ਮੈਂ ਖੁਦ ਨੀਚੇ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਜੀ, ਜਿਸ ਤਰ੍ਹਾਂ ਤੁਹਾਡੇ ਜਿਹੜਾ ਵੀ ਕੋਈ ਕ੍ਰਿਟੀਕਲ ਏਰੀਆ ਹੈਗਾ, ਚਾਹੇ ਜਿੱਥੇ ਬੱਚੇ ਪੈਦਾ ਹੋਣੇ ਆ, ਜਿੱਥੇ ਐਮਰਜੈਂਸੀ ਸਰਵਿਸਿਜ਼ ਹੈ, ਉੱਥੇ ਪਹਿਲੀ ਗੱਲ ਤਾਂ ਇਹ ਵੀ ਅੱਧੇ ਘੰਟੇ ਦੀ ਜਿਹੜਾ UPS ਹੈ ਉਹਦੀ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਹੌਟਲਾਈਨ ਕਰਾ ਰਹੇ ਆ ਕਿ ਬਿਜਲੀ ਜਾਵੇ ਨਾ, ਜੇ ਜਾਵੇ ਤਾਂ ਡਾਕਟਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਜਿਹੜਾ ਡਿਲੀਵਰੀ ਕਰ ਰਿਹਾ, ਸਿਜ਼ੇਰੀਅਨ ਕਰ ਰਿਹਾ ਜਾਂ ਆਪਰੇਸ਼ਨ ਕਰ ਰਿਹਾ। ਉੱਥੇ ਜਿਹੜਾ UPS uninterrupted power supply online UPS ਹੋਣੇ ਚਾਹੀਦੇ ਆ। ਜਿਹੜਾ ਜਨਰੇਟਰ ਹੈ ਉਹ ਆਟੋਮੈਟਿਕ ਹੋਣਾ ਚਾਹੀਦਾ, ਸਾਰੇ ਜਨਰੇਟਰ ਅਸੀਂ ਆਟੋਮੈਟਿਕ ਕਰਾ ਰਹੇ ਹਾਂ। ਇਹ ਪਾਵਰ ਦੀ ਗੱਲ ਹੈ। ਇਸੇ ਤਰ੍ਹਾਂ ਆਕਸੀਜਨ ਦੀ ਸਪਲਾਈ ਹੈ। ਮੈਂ ਹੁਣੇ ਪਹਿਲਾਂ ਜਾ ਕੇ ਆਪਣੀਆਂ ਅੱਖਾਂ ਨਾਲ ਦੇਖ ਕੇ ਆਇਆ ਕਿ ਜਿਹੜਾ ਤੁਹਾਡਾ PSA plant ਹੈ ਉਹਦੇ 'ਚ ਦੋ ਕੰਪਰੈਸਰ ਹੈ, ਇੱਕ ਵੇਲੇ ਇੱਕ ਚਲਾਉਂਦੇ ਹਾਂ, ਫਿਰ ਦੂਜੇ ਨੂੰ ਚਲਾ ਦਿੰਦੇ ਹਾਂ। ਬਾਈ ਚਾਂਸ ਉਹ ਫੇਲ ਹੋ ਜਾਏ ਤਾਂ ਸਾਡੇ ਕੋਲੇ ਜਿਹੜਾ ਉਹਨੂੰ ਅਸੀਂ ਮੈਨੀਫੋਲਡ ਸਿਸਟਮ ਕਹਿੰਦੇ ਹਾਂ, ਉਹ ਵੀ ਡਬਲ ਹੈ, ਆਟੋਮੈਟਿਕ ਹੈ, ਉਹਨੂੰ ਵੀ ਸਾਰਿਆਂ ਨੂੰ ਆਟੋਮੈਟਿਕ ਕਰਾ ਰਹੇ ਹਾਂ ਵੀ ਉਹ ਜੇ ਉਹ 'ਤੇ ਪ੍ਰੈਸ਼ਰ 4 ਤੋਂ ਨੀਚੇ ਜਾਏਗਾ ਤਾਂ ਇਹ ਆਟੋਮੈਟਿਕਲੀ ਉਹਨੂੰ ਪ੍ਰੈਸ਼ਰ ਨੂੰ ਸਪਲੀਮੈਂਟ ਕਰਨਾ ਸ਼ੁਰੂ ਕਰ ਦੇਗਾ। ਅਤੇ ਕਿਉਂਕਿ ਜੇ ਜਿਹੜਾ ਆਮ ਬੰਦਾ ਵੀ ਆ ਉਹ ਵੀ 3 ਮਿੰਟ ਤੋਂ ਵੱਧ ਜੀ ਨਹੀਂ ਸਕਦਾ ਆਕਸੀਜਨ ਤੋਂ ਬਗੈਰ, ਅਤੇ ਜਿਹੜਾ ਬੰਦਾ ਪਹਿਲਾਂ ਹੀ ਵੈਂਟੀਲੇਟਰ ਦੇ ਉੱਤੇ ਉਹਦੇ ਵਾਸਤੇ ਤਾਂ 30 ਸੈਕਿੰਡਸ ਵੀ ਬਹੁਤ ਹੈ, ਉਹਦੇ ਵਿੱਚ ਵੀ ਉਹਦਾ ਨੁਕਸਾਨ ਹੋ ਸਕਦਾ ਵੀ ਇਹ ਮਤਲਬ 1, 2, 3 ਸੈਕਿੰਡ ਤੋਂ ਵੱਧ ਨਹੀਂ ਹੋਣੀ ਚਾਹੀਦੀ, ਉਹ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੇ ਆਟੋਮੈਟਿਕ ਹੈ ਅਤੇ ਉਹਨੇ ਜਿਹੜੀ ਜਦੋਂ ਉਹਦੀ ਆਕਸੀਜਨ ਪ੍ਰੈਸ਼ਰ ਲੋ ਹੋਣਾ ਉਸੇ ਵੇਲੇ ਉਹਨੇ ਟੇਕ ਓਵਰ ਕਰ ਲੈਣਾ, ਵੀ ਉਹ ਸਿਸਟਮ ਸਾਰੇ ਠੀਕ ਕਰਦੇ ਹੋਣ। ਇਸ ਤੋਂ ਸਿਵਾਏ ਜਿਹੜੀ ਸਾਫ਼ ਸਫਾਈ ਹੈ ਜੀ, ਡਾਕਟਰਾਂ ਦੀ ਕਮੀ ਹੈ। ਤਰਨ ਤਾਰਨ ਵਰਗਾ ਜਿਵੇਂ ਇੱਥੇ ਨਾ ਪਾਣੀ ਪਹੁੰਚਦਾ ਸੀ, ਪਾਣੀ ਪਹੁੰਚਾ ਤਾ, ਦਵਾਈ ਨਹੀਂ ਪਹੁੰਚਦੀ ਸੀ, ਦਵਾਈ ਪਹੁੰਚਾ ਦਿੱਤੀ। ਹੁਣ ਅਸੀਂ ਡਾਕਟਰ ਹੈਗੇ ਆ, ਅਸੀਂ ਪੂਰਾ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਬ ਡਿਵੀਜ਼ਨ ਹੋਸਪਿਟਲ ਹੈ, ਜਿੰਨੇ ਜ਼ਿਲ੍ਹਾ ਹਸਪਤਾਲ ਹੈ ਔਰ ਜਿੰਨੇ ਕਮਿਊਨਿਟੀ ਹੈਲਥ ਸੈਂਟਰ ਹੈ, ਜਿਵੇਂ ਤੁਹਾਡੇ ਝਬਾਲ ਵੀ ਹੈ ਇੱਥੇ ਜਿਵੇਂ ਨਾ ਜਾਂ ਕਸੇਲ ਹੈ, ਉਹਦੇ ਵਾਸਤੇ ਅਸੀਂ 1000 ਡਾਕਟਰ ਭਰਤੀ ਕਰ ਰਹੇ ਹਾਂ, 1200 ਨਰਸ ਕਰ ਰਹੇ ਹਾਂ। ਉਹਨਾਂ ਨੂੰ ਦੱਸ ਰਹੇ ਹਾਂ ਵੀ ਆਹ 125 ਹਸਪਤਾਲ ਆ, ਖੱਬੇ ਸੱਜੇ ਨਹੀਂ ਲਾਵਾਂਗੇ, ਪਹਿਲਾਂ ਇਹਨਾਂ ਨੂੰ 125 ਚਲਾਵਾਂਗੇ ਜਿੱਥੇ 24 ਘੰਟੇ ਸਰਵਿਸਿਜ਼ ਹੋਣ। ਅਤੇ ਮੈਨੂੰ ਇਹ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜਿਹੜਾ ਸਾਡਾ ਇੱਕ ਸਟੈਮੀ ਪ੍ਰੋਜੈਕਟ ਹੈ ਹਾਰਟ ਦੇ ਮਰੀਜ਼ਾਂ ਵਾਸਤੇ, ਅਤੇ ਤੁਹਾਡੇ 10 ਬੰਦਿਆਂ ਦੇ ਜਿਹੜਾ ਇੱਥੇ ਹੈਗਾ ਮਤਲਬ 50,000 ਵਾਲਾ ਟੀਕਾ ਲੱਗ ਕੇ ਉਹਨਾਂ ਦਾ ਮਤਲਬ ਅੱਗੇ ਉਹਨਾਂ ਦਾ ਹਸਪਤਾਲ 'ਚ ਜਾ ਕੇ ਉਹਨਾਂ ਦਾ ਇਲਾਜ ਕੀਤਾ ਸੀ ਇੱਥੇ। ਇਹ ਮਤਲਬ ਮੈਨੂੰ ਡਾਕਟਰਾਂ ਨੇ ਕਿਹਾ ਸੀ, ਡਾਕਟਰ ਸਾਹਿਬ ਜੇ ਤੁਸੀਂ ਤਰਨ ਤਾਰਨ 'ਚ ਕਰਾ ਦਿਓ ਫਿਰ ਅਸੀਂ ਜਿੱਥੇ ਮਰਜ਼ੀ ਕਹੋਗੇ ਉੱਥੇ ਅਸੀਂ ਇਹ ਕੰਮ ਸ਼ੁਰੂ ਕਰਾ ਦਾਂਗੇ। ਔਰ ਮੈਂ ਡਾਕਟਰ ਇਹਨਾਂ ਦੇ ਸਿਵਲ ਸਰਜਨ ਨੂੰ, ਡਿਪਟੀ ਕਮਿਸ਼ਨਰ ਨੂੰ ਔਰ MLA ਸਾਹਿਬ ਨੂੰ ਵਧਾਈ ਦਿੰਦਾ ਵੀ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕੀਤਾ। ਔਰ ਇਹਨਾਂ ਨੇ ਡੈਂਗੀ ਦੇ ਉੱਤੇ ਵੀ ਬਹੁਤ ਅੱਛਾ ਕੰਮ ਕਰ ਰਹੇ ਆ ਜੀ। ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨਿੰਗ ਦੇ ਰਹੇ ਆ, ਸਾਰੇ ਜਿੰਨੇ ਨਰਸਿੰਗ ਸਟੂਡੈਂਟਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ। ਇਸ ਤੋਂ ਅੱਗੇ ਜਾ ਕੇ ਹੁਣ ਜਿੰਨੇ ਸਾਰੇ ਸਕੂਲਾਂ ਦੇ, ਅੱਜ ਵੀ ਮੈਂ ਸਕੂਲ 'ਚ ਜਾ ਕੇ ਆਇਆ ਜੀ, ਤੇ ਸਾਰੇ ਟੀਚਰਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਵੀ ਡੈਂਗੀ ਹੁੰਦਾ ਕਿਵੇਂ ਆ, ਵਾਟਰ ਬੋਰਨ ਡਿਜ਼ੀਜ਼ ਦਾ ਕੀ ਇਲਾਜ ਹੈ। ਹਰ ਇੱਕ ਬੱਚੇ ਦਾ ਉਹਨੂੰ ਆਪਣਾ ਖੂਨ ਪਤਾ ਹੋਵੇ ਕਿੰਨਾ ਹੈ, ਜਿਹਨੂੰ ਹੀਮੋਗਲੋਬਿਨ HB ਕਹਿੰਦੇ ਆ। ਹਰ ਇੱਕ ਬੱਚੇ ਨੂੰ ਆਪਣੀ ਨਜ਼ਰ ਪਤਾ ਹੋਵੇ, ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਹੈ, weight ਕਿੰਨਾ ਹੋਣਾ ਚਾਹੀਦਾ ਉਹ ਪਤਾ ਹੋਵੇ। ਔਰ ਅਸੀਂ ਬੱਚੇ ਜਿਹੜੇ ਨਿਕਲਣਗੇ ਤੰਦਰੁਸਤ ਨਿਕਲਣਗੇ। ਔਰ ਸਾਰਿਆਂ ਨੂੰ ਅਸੀਂ ਜਿਹੜੀ ਬੇਸਿਕ ਲਾਈਫ ਸਪੋਰਟ ਹੈ, ਜਿਹੜੀ ਕਿ ਜੇ ਕੋਈ ਬੰਦੇ ਨੂੰ ਤੁਸੀਂ ਦੇਖਦੇ ਹੋ ਵੀ ਇੱਕ ਬੰਦਾ ਅੱਗੇ ਖੇਡਦਾ ਪਿਆ ਸੀ ਜੀ, ਕ੍ਰਿਕਟ ਖੇਡਦਾ ਪਿਆ ਸੀ, ਉਹਨੂੰ ਹਾਰਟ ਅਟੈਕ ਹੋ ਗਿਆ, ਮੌਕੇ 'ਤੇ ਮਰ ਗਿਆ। ਜੇ CPR ਆਉਂਦਾ ਹੋਊਗਾ, ਜਿੰਮ ਦੇ ਵਿੱਚ ਹੋ ਜਾਂਦਾ ਜੀ, ਜਿਹਨੇ ਜਿੰਮ ਵਾਲੇ ਆ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦੇ ਰਹੇ ਆ। ਉਹਨਾਂ ਨੇ ਖਾਣਾ ਕੀ ਹੈ, ਕਿਹੜੀਆਂ ਪ੍ਰੀਕੌਸ਼ਨ ਲੈਣੀਆਂ, ਕਿਹੜਾ ਬੰਦਾ ਜਿਹੜਾ ਮਰਜ਼ੀ ਜਾ ਕੇ ਗੇਮ ਖੇਡ ਸਕਦਾ, ਜਿੰਮ ਕਰ ਸਕਦਾ, ਕਿਹੜੇ ਬੰਦੇ ਨੂੰ ਡਾਕਟਰ ਦੀ ਸਲਾਹ ਲੈ ਕੇ ਕਰਨਾ ਚਾਹੀਦਾ। ਸੋ ਇਹ ਸਾਰਾ ਕੁਛ ਅਸੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਹਾਂ। ਸੋ ਅੱਜ ਦਾ ਮੇਰਾ ਮਕਸਦ ਹੈ ਵੀ ਜਿਹੜਾ ਸਾਡਾ ਹਸਪਤਾਲਾਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਹੈ ਉਹ ਚੁਸਤ ਅਤੇ ਦਰੁਸਤ ਹੋਵੇ।
ਤੇ ਤਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਰੰਗਲਾ ਪੰਜਾਬ ਦਾ ਮਿਸ਼ਨ ਹੈ, ਉਹ ਸਿਹਤਮੰਦ ਹੋਣਾ ਜ਼ਿਆਦਾ ਜ਼ਰੂਰੀ ਆ, ਨਸ਼ੇ ਮੁਕਤ ਹੋਣਾ ਜ਼ਿਆਦਾ ਜ਼ਰੂਰੀ ਆ। ਔਰ ਤਰਨ ਤਾਰਨ ਨੂੰ ਬਹੁਤ ਮਾਰ ਪਈ ਆ ਨਸ਼ਿਆਂ ਦੀ, ਲੇਕਿਨ ਪੰਜਾਬ ਪੁਲਿਸ ਦੀ ਮੁਸਤੈਦੀ ਨਾਲ, ਸਾਡੀ ਜਿਹੜੀ ਸਰਕਾਰ ਹੈ ਉਹਦੀ ਪ੍ਰੋਐਕਟਿਵ ਅਪਰੋਚ ਦੇ ਨਾਲ, ਡਰੋਨਸ ਤਾਂ ਪਹਿਲਾਂ ਵੀ ਆਉਂਦੀਆਂ ਸੀ, ਹੁਣ ਵੀ ਆਉਂਦੀਆਂ, ਹੁਣ ਲੋਕ ਚੱਕਣ ਨਹੀਂ ਜਾਂਦੇ, ਸੋਚਦੇ ਆ, 100 ਵਾਰੀ ਸੋਚਦੇ ਆ। ਉੱਥੇ ਵੀ ਕੰਮ ਕੀਤਾ ਅਸੀਂ, ਜਿਹਦੇ ਵਿੱਚ ਕਿਹੜਾ ਕੇਂਦਰ ਸਰਕਾਰ ਨੂੰ ਬਹੁਤ ਪਹਿਲਾਂ।